ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ, ਵੱਡੀਆਂ ਘਰੇਲੂ ਵਹਿੜਾਂ, ਕਿਹੜੇ ਸੀਮਨ ਦੀ ਆਪ ਆ, ਸਟਰਾ ਵਗੈਰਾ ਤੇ ਕਿੰਨੀ ਤਰੀਕ ਦੇ ਸੀਮਨ ਲੱਗੇ ਵਗੈਰਾ, ਸਾਰਾ ਕੁਝ ਮੰਨ ਕੇ ਚਲੋ ਬੋਤਲ ਦੇ ਵਿੱਚ ਪੈਕ ਕਰਿਆ ਪਿਆ, ਬਾਇਓਡਾਟਾ ਤੁਹਾਨੂੰ ਸਾਰਾ ਮਿਲੂਗਾ। ਤੇ ਦੋ ਵਹਿੜਾਂ ਫੋਰ ਸੇਲ ਆ, ਡਿਟੇਲ ਬਾਈ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਂ ਹੈਗਾ ਜੀ ਬਲਵਿੰਦਰ ਸਿੰਘ, ਪਿੰਡ ਸੱਦੋਵਾਲ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ, ਇਹ ਆ ਗਿਆ ਆਪਣੇ ਗਹਿਲਾਂ, ਇੱਧਰ ਆ ਗਿਆ ਨਜ਼ਦੀਕ।
ਹਾਂ ਜੀ ਹਾਂ, ਗਹਿਲਾ ਮਹਿਲ ਕਲਾਂ ਅੱਠ ਦਸ ਕਿਲੋਮੀਟਰ, ਠੂਰ ਨਾਲ ਲੱਗ ਜਾਂਦਾ ਦੋ ਢਾਈ ਕਿਲੋਮੀਟਰ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਪੈਂਹਠ ਪੰਜ ਤੇਰਾਂ,
ਅਠਾਨਵੇਂ ਸੱਤ ਇਕਿਆਸੀ ਪੈਂਹਠ ਪੰਜ ਸੌ ਤੇਰਾਂ।
ਪੈਂਹਠ ਪੰਜ ਤੇਰਾਂ ਤੇਰਾਂ।
ਇਹ ਦੋਨੇ ਬੱਚੇ ਆਪਣੇ ਘਰ ਦੀਆਂ ਜੰਪਲ ਹਨਾ?
ਹਾਂ ਜੀ ਹਾਂ, ਕਰ ਦਿਓ ਜੀ, ਕਰ ਦਿਓ।
ਠੀਕ ਹੈ। ਜਿਹੜੀ ਪਹਿਲਾ ਨੰਬਰ ਆਪਾਂ ਬੱਚੀ ਦੇਖੀ ਜਾਂਦੇ ਆ, ਕਿੰਨੀ ਉਮਰ ਹੈ, ਕਿਹੜੇ ਟੀਕੇ ਦੀ ਆਪਾਂ?
ਇਹ ਵੀਰੇ ਅਰਮਾਡਾ ਦੀ ਆਪ, ਇਹ ਘਰ ਦੀ ਘਰ ਦੀ ਬੈਠਦੀ ਆ।
ਠੀਕ ਆ, ਅਰਮਾਡਾ ਦੇ ਨਾਲ ਆ ਸਲਿੱਪ ਤੇ ਲਿਖਿਆ ਵਾ ਬਕਾਇਦਾ।
ਹਾਂ ਜੀ ਹਾਂ ਹਾਂ, ਬਕਾਇਦਾ ਲਿਖਿਆ ਹੋਇਆ, ਉਮਰ ਸਾਰਾ ਕੁਛ।
ਇਹ ਇੱਕ ਇੱਕ ਦੋ ਹਜ਼ਾਰ ਇੱਕੀ ਨੂੰ ਗਾਂ ਦੇ ਆਪਾਂ ਸੀਮਨ ਰਖਾਇਆ ਸੀਗਾ, ਆਹ ਵਾਲਾ ਅਰਮਾਡਾ ਦਾ।
ਤੇ ਹੂੰ ਹੂੰ ਹਾਂ, ਚਾਲੀ ਇੱਕ ਸੌ ਵੀਹ ਦੀ ਹੈ ਗੱਭਣ, ਗੱਭਣ।
ਚਾਲੀ ਇੱਕ ਸੌ ਵੀਹ ਤੋਂ ਅੱਗੇ ਗੱਭਣਾ, ਉਹ ਵੀ ਆਪਾਂ ਸਾਰੇ ਬੋਤਲ 'ਚ ਇਕੱਠੇ ਕਰੀ ਬੈਠੇ ਆ ਹਨਾ।
ਹਾਂ ਜੀ ਹਾਂ,
ਸਵਾਹ ਦੇਖੋ, ਆ ਬੋਤਲ ਵਿੱਚ ਸਾਰਾ ਬਾਇਓਡਾਟਾ ਤੁਹਾਨੂੰ ਮਿਲੂਗਾ ਤੇ ਪੈਨ ਲਾ ਕੇ ਫਿਰ ਪਰਚੀ ਉਹਦੀ ਲਿਖ ਦੇਣਾ ਨਾਲ ਦੇਣਾ।
ਹਾਂ ਜੀ ਹਾਂ, ਨਾਲ ਹੀ ਫਿਰ ਭੁੱਲ ਜਾਈਦਾ ਵੀਰ।
ਠੀਕ ਹੈ। ਤੇ ਮੰਨ ਕੇ ਚੱਲੇ ਵੀ ਇੱਕ ਦੋ ਹਜ਼ਾਰ ਇੱਕੀ ਨੂੰ ਸੀਮਨ ਲੱਗਿਆ ਸੀਗਾ, ਇਹਦਾ ਲਗਭਗ ਵੀ ਇੱਕੀ ਦੇ ਲਾਸਟ ਮਹੀਨੇ ਮੂਹਨੇ ਜਨਮ ਆ।
ਬਕਾਇਦਾ ਡਾਇਰੀ ਤੇ ਵੀ ਲਿਖਿਆ ਹੋਇਆ। ਹਾਂ ਜੀ ਹਾਂ, ਹਾਂ ਜੀ ਹਾਂ, ਤੇ ਲਿਖਿਆ ਹੋਇਆ ਇੱਕੀ ਦੇ ਪਹਿਲੇ ਮਹੀਨੇ ਦੀ ਹੈ ਜੀ, ਇੱਕੀ ਦੇ।
ਠੀਕ ਹੈ, ਸਾਰਾ ਡਾਟਾ ਆਪਾਂ ਦੱਸਾਂਗੇ ਆਪਾਂ।
ਹਾਂ ਜੀ ਹਾਂ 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 ਜੀ ਹਾਂ ਹਾਂ ਜੀ ਹਾਂ।
ਅਰਮਾਡਾ ਦੀ ਆਪ ਆ। ਤੇ ਹੁਣ ਦੰਦੋਂ ਕਿਵੇਂ ਹੋ ਗਈ ਇਹ?
ਦੰਦੋਂ ਚੁੱਕ ਦੇ ਚੱਕ ਲਈ ਬਸ ਇਹਨੇ।
ਚੌਕ ਦੇ ਚੱਕਣ ਲੱਗ ਗਈ।
ਹਾਂ ਹਾਂ, ਚੱਕੇ ਹੀ ਆ ਬਸ।
ਠੀਕ ਹੈ। ਕਿਹੜਾ ਸੀਮਨ ਦੱਸਿਆ ਲੱਗਿਆ ਵਾ ਇਹਦੇ?
ਚਾਲੀ ਇੱਕ ਸੌ ਵੀਹ ਦਾ।
ਚਾਲੀ ਇੱਕ ਸੌ ਵੀਹ ਦਾ ਅੱਗੇ ਦੇ ਸੀਮਨ ਲੱਗਿਆ ਵਾ।
ਹਾਂ ਜੀ ਹਾਂ।
ਤੇ ਇਹਦੀ ਮਾਂ ਦਾ ਰਿਕਾਰਡ ਕੀ ਸੀ, ਕਿੰਨਾ ਕੁ ਸੀਗਾ?
ਮਾਂ ਦਾ ਸੀਗੇ ਚਾਲੀ ਲੀਟਰ, ਘਰ ਦੀ ਵੱਡੀ ਗਾਂ ਦਾ ਸੀ।
ਚਾ ਪੂਰੀ ਡਬਲ ਵੱਡੀ ਗਾਂ ਸੀ, ਚਾਲੀ ਲੀਟਰ ਦਾ ਉਹਦਾ ਰਿਕਾਰਡ ਸੀ।
ਹਾਂ ਹਾਂ, ਵੱਡੀ ਗਾਂ ਸੀ।
ਤੇ ਇਹ ਹੁਣ ਸੂਣ ਚ ਦਿਨ ਕਿੰਨੇ ਕੁ ਲੈਂਦੀ ਆ?
ਬਸ ਲੈ ਜੂ ਪੰਜ ਸੱਤ ਦਿਨ, ਹਫ਼ਤਾ ਲੈ ਜੂ ਹਜੇ।
ਹਫ਼ਤਾ ਕੁ ਸੂਣ ਚ ਬਾਕੀ, ਤੇ ਬਾਕੀ ਤਿਆਰੀ ਤੂਰੀ ਬਹੁਤ ਤਗੜੀ ਹੈ ਨਾ।
ਹਾਂ, ਪੂਰੀ ਠੰਡੀ ਸੀਲ ਹੈ ਪੂਰੀ, ਕੱਦ ਕਾਠ ਵਾਲੀ ਐ ਨੀਗਾ, ਕੱਦ ਕੱਦ ਉੱਤੇ ਆਉਂਦੀ ਹੈ ਜੀ।
ਠੀਕ ਹੈ। ਤੇ ਇਹ ਤੋਂ ਅੰਦਾਜ਼ਾ ਲਾ ਸਕੀਏ ਆਪਾਂ ਵੀ ਮੂਹਰੇ ਮੌਸਮ ਵੀ ਗਰਮੀ ਦਾ, ਕਿੰਨੇ ਕੁ ਦੁੱਧ ਚੱਲੂ ਤੁਹਾਡੇ ਹਿਸਾਬ ਨਾਲ?
ਦੁੱਧ ਤਾਂ ਤੀਹ ਪਲੱਸ ਚਾਹੀਦਾ ਜੀ, ਜਿਹੜੇ ਹਿਸਾਬ ਨਾਲ ਸਾਡੇ ਗਾਈਆਂ ਦਾ ਸੀਗਾ।
ਠੀਕ ਹੈ, ਵੀ ਤੀਹ ਕਿੱਲੋ ਵਾਲੀ ਇਹ ਟੱਚ ਕਰ ਸਕਦੀ ਆ।
ਹਾਂ ਜੀ ਹਾਂ ਹਾਂ, ਆਰਾਮ ਨਾਲ ਹੀ।
ਤੇ ਗਾਹਾਂ ਵਾਲੇ ਸੂਏ ਨੂੰ ਵੀ ਮਣ ਦੁੱਧ ਤੋਂ ਪਾਰ ਜਾਣ ਵਾਲੀ ਵਹਿੜ ਹੈਗੀ ਆ।
ਹਾਂ ਜੀ ਹਾਂ ਹਾਂ, ਅਗਲੇ ਸੂਏ ਤਾਂ ਕਰੂਗੀ ਮਣ।
ਤੇ ਬੱਚਾ ਸੀਮਨ ਜਿਹੜਾ ਰਖਾਇਆ ਸੈਕਸਡ ਹੈ, ਨਾਨ ਸੈਕਸਡ ਸੀ ਉਹ?
ਨਹੀਂ, ਹੁਣ ਵਾਲਾ ਨੌਨ ਸੈਕਸ਼ਨ ਹੈ, ਹੁਣ ਵਾਲਾ ਨਹੀਂ ਸੈਕਸ਼ਨ।
ਠੀਕ ਆ, ਨਾਨ ਬੱਚੀ ਦੇ ਦੇ ਬੱਚੇ ਤੋਂ ਕਰਮਾਂ ਦੇ ਡਿਪੈਂਡ ਆ।
ਹਾਂ ਹਾਂ, ਉਹ ਕਰਮਾਂ ਦਾ ਜੀ।
ਤੇ ਮੁੱਲ ਵਾਲੀ ਕੀ ਹੋਊਗਾ ਇਹਦਾ?
ਮੁੱਲ ਫੋਨ ਤੇ ਵੀਰੇ।
ਤੋਰਿਓ ਬਾਹਰ ਨੂੰ। ਸੋ ਵੀਰੋ ਮੁੱਲ ਵੀਰ ਕਹਿੰਦੇ ਦਾ ਫੋਨ ਤੇ ਹੋਊਗਾ। ਪਹਿਲਾ ਸੂਆ ਪਲੂਣ ਸੂੰਦੀ ਪਈ ਆ, ਅਰਮਾਡਾ ਦੇ ਸੀਮਨ ਦੀ ਆਪ ਆ, ਚਾਲੀ ਇੱਕ ਸੌ ਵੀਹ ਦਾ ਇਹਦੇ ਸੀਮਨ ਸਟਰਾ ਲੱਗਿਆ ਹੋਇਆ। ਸਾਰਾ ਡਾਟਾ ਬੋਤਲ ਦੇ ਵਿੱਚ ਕਾਇਦਾ ਤੁਹਾਨੂੰ ਸਾਰਾ ਮਿਲੂਗਾ।
ਪਾਣੀ ਨਹੀਂ ਆਉਂਦਾ।
ਤੇ ਚੌਕ ਦੇ ਦੰਦ ਜੇ ਚੱਕਦੀ ਪਈ ਆ, ਮੁੱਲ ਫੋਨ ਤੇ ਹੋਊਗਾ। ਚਾਲੀ ਲੀਟਰ ਮਾਂ ਦਾ ਰਿਕਾਰਡ ਸੀ। ਬਾਕੀ ਅਰਮਾਡਾ ਬਾਰੇ ਜਿਹੜੇ ਵੀਰ ਆਪਣੇ ਕੋਲ ਨੌਲੇਜ ਜ਼ਿਆਦਾ ਰੱਖਦੇ, ਪਤਾ ਹੀ ਆ ਵੀ ਕਿੰਨੇ ਕੁ ਬੱਚੇ ਪੀਕ ਲੈਵਲ ਪਹਿਲੇ ਸੂਏ ਸਟਾਰਟਿੰਗ ਤੇ ਕਰਦੇ ਆ। ਪਲਾਈਆਂ ਪਲੂਈਆਂ ਬੱਚੀ ਬਹੁਤ ਜ਼ਿਆਦਾ ਪਾਉਂਦੀ ਆ ਤੇ ਥੋੜੀ ਪਾਣੀ ਤੇ ਹੀ ਲੱਗਦੀ ਆ ਨਾ।
ਹਾਂ, ਪਾਣੀ ਪਿਆ ਕੇ ਉਹਨਾਂ
ਤੇ ਥਣਾ ਦਾ ਗੈਪ ਗੂਪ ਦੇਖੋ ਥੱਲੇ ਜਮਾ,
ਹਾਂ ਜੀ ਹਾਂ, ਪੂਰੀ ਠੰਡੀ ਸੀ ਲਈ ਪੂਰੀ, ਐ ਨਹੀਂ ਕੋਈ ਪੂਰੀ ਐ।
ਤੇ ਪਲਾਈਆਂ ਥੋੜੀ ਥੋੜੀ ਸਵੈਲਿੰਗ ਪਾਉਣ ਲੱਗ ਗਈ ਹਨਾ। ਕੋਈ ਗੱਲ ਨੀ, ਪਾਣੀ ਪੀ ਲੈਂਦੇ, ਰੋਕ ਲਾ ਰੋਕ ਲਾ।
ਹਾਂ ਜੀ ਹਾਂ,
ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਬੈੜ ਦੀ, ਜਾਤ, ਬਰੀਡ ਤੇ ਬਾਕੀ ਸਾਈਜ਼ ਵਗੈਰਾ ਪੂਰਾ ਓਕੇ, ਡਬਲ ਸਾਈਜ਼ ਦੀ ਆ। ਪਲੂਣ ਪਹਿਲਾ ਸੂਆ। ਸੋ ਸਾਈਜ਼ ਦੇਖੋ ਇਹਦਾ, ਫੁੱਲ ਸਾਈਜ਼ ਦੇ ਵਿੱਚ ਪਹਿਲਾ ਸੂਆ ਸੂੰਦੀ ਆ। ਉਮੀਦ ਆਪਾਂ ਨੂੰ ਵੀ ਪੱਚੀ ਤੋਂ ਸਟਾਰਟਿੰਗ ਕਰਕੇ ਤੀਹ ਦੇ ਪੀਕ ਲੈਵਲ ਤੇ ਚੱਲੂਗੀ, ਹਨਾ? ਸੋ ਪਹਿਲਾ ਸੂਆ ਪਲੂਣ ਸੂੰਦੀ ਤੇ ਦੰਦੋਂ ਚੌਗੀ ਕਨਫਰਮ ਆ ਜਮਾਂ, ਫੁੱਲ ਬਰੀਡ ਦੇ ਵਿੱਚ ਆ। ਜੇ ਇਦਾਂ ਦੇ ਆਪਾਂ ਲਾਈਏ ਵੀ ਸੋ ਕੁਆਲਿਟੀ ਦੇ ਵਿੱਚ ਰਿੰਗ 'ਚ ਖੜਨ ਵਾਲੀ ਬੈੜ ਹੈਗੀ ਆ ਵੀਰੇ। ਤੇ ਕਦੇ ਪਸ਼ੂ ਮੇਲੇ ਮੂਲੇ ਤਾਂ ਨਹੀਂ ਪਾਇਆ ਕਦੇ ਆਪਾਂ ਕੋਈ?
ਨਹੀਂ, ਮੇਲੇ ਨਹੀਂ ਪਾਇਆ ਆਪਾਂ ਕਿਤੇ।
ਮੰਨ ਕੇ ਚੱਲ ਮੇਲੇ ਨੂੰ।
ਹੈਗੇ ਆ ਪਸ਼ੂ ਚੰਗੇ ਵੀ ਖੜੇ ਆਪਾਂ ਦਿਖਾ ਦਾਂਗੇ, ਨੀਲੀ ਰਾਵੀ ਝੋਟੀ ਖੜੀ ਆ।
ਠੀਕ, ਉਧਰ ਮੱਝਾਂ ਵਗੈਰਾ, ਗਾਵਾਂ ਵਗੈਰਾ ਖਾਸੇ ਪਸ਼ੂ ਰੱਖੇ ਹੋਏ ਹਨਾ, ਮੰਨ ਲਓ ਬਸ।
ਹਾਂ ਜੀ, ਹਾਂ ਹਾਂ, ਪਰ ਹੈ ਮੇਲੇ ਵਾਲੇ, ਪਰ ਕਿਤੇ ਗਏ ਨਹੀਂ।
ਠੀਕ ਆ। ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖੀ ਜਾਂਦੇ ਆ ਜੀ, ਇਹ ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਪਲੂਣ ਆ ਵੀਰੇ।
ਪਲੂਣ ਪਹਿਲਾ ਸੂਆ ਸੂੰਦੀ ਆ। ਤੇ ਇਹਦੇ ਦਿਨ ਕਿੰਨੇ ਕੁ ਬਾਕੀ ਪਏ ਆ?
ਹਾਂ ਹਾਂ, ਇਹ ਉਸੇ ਮਾਂ ਦੀ ਉਸੇ ਧੀ ਦੀ ਕੱਟ ਬੱਸੀ ਆ ਗਾਹਾਂ, ਉਸੇ ਉਸੇ ਰਵੇ ਚੋਂ।
ਠੀਕ ਹੈ, ਮੰਨ ਕੇ ਚੱਲ ਉਹ ਉਦੋਂ ਅਸਰ ਰਵੇ ਦੇ ਵਿੱਚੋਂ ਆ ਗਈ,
ਹਾਂ ਹਾਂ, ਉਹਦੀ ਧੀ ਦੀ ਗਾਹਾਂ ਬੱਸੀ ਆ ਇਹ।
ਤੀਹ ਤੀਹ ਦੀ ਆ ਗਈ। ਹਾਂ, ਮੰਨ ਲਾ ਮੰਨ ਕੇ ਚਲੋ ਮਾਸੀ ਆ ਗਈਆਂ ਇੱਕ ਦੂਜੇ ਦੀਆਂ।
ਹਾਂ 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 ਹਾਂ,
ਠੀਕ ਆ। ਇਹ ਕੱਚੀ ਕਿੰਨੇ ਕੁ ਟਾਈਮ ਦੀ ਹੈ?
ਇਹ ਤਾਂ ਹਜੇ ਲੈ ਜੂ ਵੀਹ ਪੱਚੀ ਦਿਨ, ਮਹੀਨੇ ਆ ਗਈ ਲੈ ਜੂ।
ਵੀਹ ਪੱਚੀ ਦਿਨ ਮੰਨ ਕੇ ਚਲੋ ਵੀ ਸੂਣ ਚ ਲੈ ਜੂ।
ਹਾਂ ਹਾਂ, ਇਹ ਤਾਂ ਹਜੇ ਹੁਣ ਉਤਰਨ ਲੱਗੀ ਆ ਦੋ ਕੁ ਦਿਨਾਂ ਨੂੰ।
ਇਹ ਇਹ ਨਹੀਂ ਪਤਾ ਕਿਹੜੇ ਸੀਮਨ ਦੀ ਹੈ।
ਨਹੀਂ, ਇਹਦਾ ਨੀ।
ਇਹਦਾ ਸਟਾਫ ਚਾਲੀ ਇੱਕ ਸੌ ਵੀਹ ਦਾ ਇਹਦਾ ਭਾਵ ਯਾਰ।
ਲੱਗਿਆ ਇਹਦੇ ਚਾਲੀ ਇੱਕ ਸੌ ਵੀਹ ਦਾ ਹੀ ਆ। ਹਾਂ, ਲੱਗਿਆ ਭਾ ਫੋਨ ਤੇ ਕਰ ਲੱਗੂ।
ਤੋਰੀ ਵੀਰ ਬਾਹਰ ਨੂੰ ਇਹਨੂੰ ਵੀ। ਤੇ ਇਹ ਦੰਦੋਂ ਕਿਵੇਂ ਆ?
ਹਾਂ, ਫੋਨ ਤੇ। ਇਹ ਵੀ ਚੱਕ ਦੇ ਚੱਕ ਲਈ ਬਸ।
ਸੋ ਇਹਨੇ ਵੀ ਚੌਕ ਦੇ ਦੰਦ ਚੱਕ ਲਏ।
ਹਾਂ ਹਾਂ, ਚੌਕ ਦੇ ਦੋਨਾਂ ਦਾ ਇੱਕ ਹਫ਼ਤੇ ਦਾ ਹੀ ਫਰਕ ਆ ਉਮਰ 'ਚ।
ਸੋ ਚੌਕ ਦੇ ਦੰਦ ਤੇ ਇੱਕ ਹਫ਼ਤੇ ਫਰਕ ਆ। ਇਹ ਥੋੜਾ ਮੰਨ ਕੇ ਚਲੋ ਸੂਣ ਚ ਮਹੀਨੇ ਨਜ਼ਦੀਕ ਲੈ ਸਕਦੀ ਹੈ, ਹਨਾ?
ਹਾਂ ਹਾਂ
ਸੋ ਇਹ ਥੋੜਾ ਟਾਈਮ ਵੱਧ ਲੈ ਜਾਊਗੀ ਤੇ ਪਾਣੀ ਨੂੰ ਇਹ ਵੀ ਜਾਂਦੀ ਆ। ਤੇ ਰਾਜੀ ਰੂਜੀ ਖੈਰ ਪਲੀ ਪੁਲੀ ਵੀ ਬਹੁਤ ਜ਼ਿਆਦਾ ਹਨਾ।
ਹਾਂ ਜੀ, ਹਾਂ, ਰਾਜੀ ਬਹੁਤ ਹੈ।
ਤੇ ਫਿਰ ਸਾਈਲੇਜ ਪਾਉਂਦੇ ਇਹਦੇ ਨਾਲ ਕਿ ਮੰਨ ਕੇ ਚਲੋ ਕੱਖ ਸਾਈ?
ਹਾਂ ਜੀ ਹਾਂ, ਸੇਲ ਹੈ ਜੀ ਨਾਲ ਤੂੜੀ ਪੱਠੇ ਤਿੰਨੇ ਚੀਜ਼ਾਂ ਹੀ ਪਾਈ ਦੇ।
ਠੀਕ ਹੈ, ਘਰੇਲੂ ਪੱਠੇ ਪੈਂਦੇ ਆ ਜਮਾ।
ਹਾਂ ਹਾਂ,
ਸੋ ਥਣਾਂ ਦਾ ਗੈਪ ਵਗੈਰਾ ਦੇਖੋ, ਕੋਈ ਫੋਟ ਸਾਂਗ ਨਹੀਂ, ਸੋਹਣਾ ਥਣ ਹਵਾਨਾ। ਇਹ ਤੋਂ ਕਿੰਨਾ ਕੁ ਅੰਦਾਜ਼ਾ ਲੱਗ ਚੱਲੇ ਦੁੱਧ ਕਿੰਨੀ ਸਟਾਰਟਿੰਗ ਕਰੂਗੀ?
ਇਹ ਪੱਚੀ ਪਲੱਸ ਕਰੂ ਜੀ।
ਪੱਚੀ ਮੰਨ ਕੇ ਚੱਲੇ ਵੀ ਤੀਹ ਦੇ ਆਸ-ਪਾਸ ਦੇ ਜਾਣ ਵਾਲੀ ਹੈਗੀ ਆ।
ਹਾਂ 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 ਹਾਂ।
ਸੋ ਵੀਰੋ, ਦੋ ਆਪਾਂ ਤੁਹਾਨੂੰ ਦਿਖਾਤੇ ਆ ਵਹਿੜਾਂ ਬਾਈਆਂ ਦੀਆਂ, ਬਕਾਊ ਆ, ਘਰੇਲੂ ਪਸ਼ੂ ਆ। ਤੇ ਨੰਬਰ ਬੋਲਿਓ ਬਾਈ ਜੀ ਦੁਬਾਰੇ ਆਪਣਾ।
ਅਠਾਨਵੇਂ ਸੱਤ ਇਕਿਆਸੀ ਜੀ ਪੈਂਹਠ ਪੰਜ ਤੇਰਾਂ।
ਸੋ ਦੋਨਾਂ ਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।